ਸ਼ਿਵਾਜੀ ਵਿਹਾਰ ਜਨਤਾ ਕਲੋਨੀ ਮਦੀਪੁਰਾ ਵਿਧਾਨ ਸਭਾ ਦੇ ਵਿੱਚ ਅੱਜ ਆਏ ਹਾਂ। आपका प्यार देखकर सर मेरा दिल ज्यादा खुश हो गया आपको देख के। जी, मैं देखूंगा। बहुत बहुत प्यार, आप अभिनंदन कर रहे हैं आप, बहुत बहुत आपका धन्यवाद। राखी बिरला आपकी बेटी है, आपकी बहन है और अरविंद केजरीवाल जी की फौज की सच्ची सिपाहिन है और आपने ਆਉਣ ਵਾਲੀ 5 ਤਰੀਕ ਨੂੰ ਆਪਣਾ ਰਾਖੀ
ਬੈਲਟ ਨੰਬਰ 3।
ਕਿੰਨਾ, 3 ਨੰਬਰ ਮਸ਼ੀਨ ਦੇ ਵਿੱਚ ਬਟਨ ਤੀਸਰੇ ਨੰਬਰ ਤੇ ਹੈ, ਪਰ ਨਤੀਜਿਆਂ ਦੇ ਵਿੱਚ ਪਹਿਲੇ ਨੰਬਰ ਤੇ ਆਉਣਾ ਆਪਾਂ, क्योंकि हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ 5 ਤਰੀਕ ਨੂੰ ਦਿੱਲੀ ਨੇ ਫੈਸਲਾ ਕਰਨਾ ਹੈ ਅਗਲੇ 5 ਸਾਲ ਵਾਸਤੇ। ਔਰ ਜਿੱਥੇ ਵੀ ਮੈਂ ਜਾਣਾ, ਲੋਕੀ ਇਹੀ ਕਹਿੰਦੇ ਆ ਕਿ ਬਿਲਕੁਲ ਬੇਫਿਕਰ ਹੋ ਜਾਓ ਜੀ, ਕੇਜਰੀਵਾਲ ਸਾਡਾ ਭਰਾ ਹੈ, ਕੇਜਰੀਵਾਲ ਸਾਡਾ ਬੇਟਾ ਹੈ, ਅਸੀਂ ਕੇਜਰੀਵਾਲ ਨੂੰ ਹੀ ਲੈ ਕੇ ਆਉਣਾ। ਫਿਰ ਲਾਏਂਗੇ, ਫਿਰ ਲਾਏਂਗੇ। ਤੇ ਪਿਛਲੀ ਵਾਰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਇਸ ਵਾਰ ਵੀ ਤੁਹਾਡੇ ਪਿਆਰ ਦੀ ਉਮੀਦ ਕਰਦੇ ਹਾਂ। ਔਰ ਇੱਕੋ ਹੀ ਬੰਦਾ ਹੈ ਅਰਵਿੰਦ ਕੇਜਰੀਵਾਲ, ਜਿਹੜਾ ਜੋ ਕਹਿੰਦਾ ਉਹ ਕਰਦਾ। ਅਸੀਂ ਜੁਮਲੇ ਨਹੀਂ ਸੁਣਾਉਂਦੇ, ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ। ਸੋ ਇਸ ਕਰਕੇ ਤੁਹਾਡੇ ਕੋਲੇ ਆਏ ਹਾਂ ਕਿ ਆਉਣ ਵਾਲੀ 5 ਤਰੀਕ ਨੂੰ ਤੀਸਰੇ ਨੰਬਰ ਦਾ ਬਟਨ ਦਬਾ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਆਉਣ ਵਾਲੀ 5 ਤਰੀਕ ਸ਼ਿਵਾਜੀ ਵਿਹਾਰ ਜਨਤਾ ਕਲੋਨੀ ਮਦੀਪੁਰਾ ਵਿਧਾਨ ਸਭਾ ਦੇ ਵਿੱਚ ਅੱਜ ਆਏ ਹਾਂ। आपका प्यार देखकर सर मेरा दिल ज्यादा खुश हो गया आपको देख के। जी, मैं देखूंगा। बहुत बहुत प्यार, आप अभिनंदन कर रहे हैं आप, बहुत बहुत आपका धन्यवाद। राखी बिरला आपकी बेटी है, आपकी बहन है और अरविंद केजरीवाल जी की फौज की सच्ची सिपाहिन है और आपने ਆਉਣ ਵਾਲੀ 5 ਤਰੀਕ ਨੂੰ ਆਪਣਾ ਰਾਖੀ
ਬੈਲਟ ਨੰਬਰ 3।
ਕਿੰਨਾ, 3 ਨੰਬਰ ਮਸ਼ੀਨ ਦੇ ਵਿੱਚ ਬਟਨ ਤੀਸਰੇ ਨੰਬਰ ਤੇ ਹੈ, ਪਰ ਨਤੀਜਿਆਂ ਦੇ ਵਿੱਚ ਪਹਿਲੇ ਨੰਬਰ ਤੇ ਆਉਣਾ ਆਪਾਂ, क्योंकि हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है।
ਸੋ 5 ਤਰੀਕ ਨੂੰ ਦਿੱਲੀ ਨੇ ਫੈਸਲਾ ਕਰਨਾ ਹੈ ਅਗਲੇ 5 ਸਾਲ ਵਾਸਤੇ। ਔਰ ਜਿੱਥੇ ਵੀ ਮੈਂ ਜਾਣਾ, ਲੋਕੀ ਇਹੀ ਕਹਿੰਦੇ ਆ ਕਿ ਬਿਲਕੁਲ ਬੇਫਿਕਰ ਹੋ ਜਾਓ ਜੀ, ਕੇਜਰੀਵਾਲ ਸਾਡਾ ਭਰਾ ਹੈ, ਕੇਜਰੀਵਾਲ ਸਾਡਾ ਬੇਟਾ ਹੈ, ਅਸੀਂ ਕੇਜਰੀਵਾਲ ਨੂੰ ਹੀ ਲੈ ਕੇ ਆਉਣਾ। ਫਿਰ ਲਾਏਂਗੇ, ਫਿਰ ਲਾਏਂਗੇ। ਤੇ ਪਿਛਲੀ ਵਾਰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਇਸ ਵਾਰ ਵੀ ਤੁਹਾਡੇ ਪਿਆਰ ਦੀ ਉਮੀਦ ਕਰਦੇ ਹਾਂ। ਔਰ ਇੱਕੋ ਹੀ ਬੰਦਾ ਹੈ ਅਰਵਿੰਦ ਕੇਜਰੀਵਾਲ, ਜਿਹੜਾ ਜੋ ਕਹਿੰਦਾ ਉਹ ਕਰਦਾ। ਅਸੀਂ ਜੁਮਲੇ ਨਹੀਂ ਸੁਣਾਉਂਦੇ, ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ। ਸੋ ਇਸ ਕਰਕੇ ਤੁਹਾਡੇ ਕੋਲੇ ਆਏ ਹਾਂ ਕਿ ਆਉਣ ਵਾਲੀ 5 ਤਰੀਕ ਨੂੰ ਤੀਸਰੇ ਨੰਬਰ ਦਾ ਬਟਨ ਦਬਾ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ, ਆਉਣ ਵਾਲੀ 5 ਤਰੀਕ।